ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਮਹਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਬੜਾ ਔਟੇ ਲੋਡੇਰੀ ਫਾਰਮ ਫੈਟਰ ਆ ਜਾ। ਸਾਥੀ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਾ ਦੋ ਝੋਟੀਆਂ ਦਿਖਾਵਾਂਗੇ ਬਿਲਕੁਲ ਤਾਜ਼ੀ ਤਰੀ ਜ ਤੇ ਇੱਕ ਗੱਬਣ ਤਿਆਰ ਆ। ਆਪਾਂ ਪਹੁੰਚਿਆ ਜੀਰ ਹਰਮੰਦੇ ਕੋਲ ਤਿਆਰ ਹੋ ਕਰਦੇ ਆਂ ਦੀ ਗੱਲ ਬਾਤ। ਸਾਥੀਆ ਭਾਈ ਜੀ ਸਾਥੀ ਵਾਲ ਵੀਰ ਜੀ ਕੀ ਚੱਲ ਜੇ ਬਹੁਤ ਵਧੀਆ ਵੀਰ ਜੀ ਤੁਸੀਂ ਸੁਣਾਓ। ਹਾਂਜੀ ਚੜ੍ਹਦੀ ਕਲਾ ਜੇ ਚੜ੍ਹਦੀ ਕਲਾ ਜੇ ਜੀ ਜੱਗੇ ਭਾਜੀ ਏ ਭਾਈ ਇਹ ਆਪਣਾ ਨਾਮ ਤੇ ਟਰੈਸ ਦੱਸਿਓ ਨਾ ਭਾਜੀ ਮੇਰਾ ਹਰਮੰਜੇ ਪਿੰਡ ਰਾਇਆ ਸਾਸੀ ਜ਼ਿਲ੍ਹਾ ਮਰਸਾਦ ਕੇ ਤਸੀਜਨ ਵਾਲਾ ਠੀਕ ਹੈ ਜੀ ਫੋਨ ਨੰਬਰ 826444231 ਭਾਜੀ ਠੀਕ ਆ ਜੀ ਹਾਂ ਜੀ ਤੇ ਭਾਈ ਇਤੋਂ ਕਰੀਏ ਸ਼ੁਰੂਆਤ ਇਤੋਂ ਕਰ ਲਈਏ ਮੱਝ ਤੋਂ ਠੀਕ ਹੈ ਲੋ ਜੀ ਦੁੱਧ ਦਾ ਡਰਾਮੇ ਜੇ ਦੱਸਿਓ ਭਾਈ ਇਹਦੇ ਬਾਰੇ ਭਾਈ ਤੀਜਾ ਸੂਆ ਮੈਂ ਸੂਈ ਆ ਅੱਛਾ ਜੀ ਪੇ ਠੱਪੜਾ ਵੇ ਲੋ ਕਾਪ ਦੇ ਵੇ ਲੋ ਮੈਂ ਪੂਰੀ ਵੱਡੀ ਆ ਠੀਕ ਹੈ ਠੀਕ ਹੈ ਜੀ ਦੁੱਧ ਦੇ ਕੋ ਮਖਾਵੇ ਵਾਲਾ ਭਾਜੀ 13 ਕਹਿ ਰਹੀਆਂ 14 ਕਹਿ ਰਹੀਆਂ ਲੀਟਰ ਮਾਰਵਾ 12 ਕਿਲੋ ਦੁੱਧ ਆ ਮੈਂ ਕੋ ਅੱਛਾ ਜੀ 2 ਕਿਲੋ ਮਹੀਂ ਦੀ ਕਾਰ ਯਾਰ 4 ਕਿਲੋ ਪਛਾੜ ਹੋ ਗਈ ਅੱਛਾ ਜੀ ਠੀਕ ਹੈ ਹਾਂ ਜੀ ਤੇ ਭਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਸੂਈ ਨੂੰ ਭਾਈ 5-6 ਦਿਨ ਹੋ ਗਏ ਜੀ ਠੀਕ ਹੈ ਨਹੀਂ ਨਹੀਂ ਤੁਹਾਨੂੰ ਪਤਾ ਭਾਈ ਡੰਗਰ ਮੈਣਾ ਮਾਰਦਾ ਦਹੀਂ ਜਿਹੜੀ ਦੁੱਧ ਤੇ ਹੁੰਦਾ ਬਿਲਕੁਲ ਬਿਲਕੁਲ ਜੀ ਲਓ ਜੀ ਬਾਕੀ ਕੱਟ ਕਾੜ ਵਿੱਚ ਦੁੱਧ ਨਹੀਂ ਭਾਈ ਜਾਰਾ ਨਹੀਂ ਆਈ ਜਾਂਦੇ 15 16 ਕਿਲੋ ਰਮਾਨਾ ਮੈਂ ਭਰੀ ਜਾਊਗੀ ਠੀਕ ਹੈ ਠੀਕ ਹੈ ਜੀ ਜੀ ਐਨ ਕੋਠੇ ਜਿੱਤੇ ਜਿਹੜੇ ਪੇਟਾ ਕੋੜਾ ਵੀ ਬਹੁਤ ਹੀ ਚੰਗਾ ਐਨ ਮੰਜਾ ਦਿੰਦਾ ਵਾ ਤੇ ਕੱਦ ਵੀ ਤੁਸੀਂ ਕੀ ਕਰ ਸਕਦਾ ਇਹ ਬਹੁਤ ਹੀ ਚੰਗਾ ਵਾ ਥੋੜਾ ਜਿਹਾ ਨੀਂਦੀ ਦਾ ਰੱਖ ਲਈਏ ਬਸ 15 16 ਲੀਟਰ ਜਿਹੜਾ ਦੁੱਧ ਭਰੀ ਜਾਊ ਕਿ ਕਰਮ ਵਾਲੀ ਕੱਟਾ ਭਾਈ ਮਗਰ ਜੀ ਐਨ ਅੱਛਾ ਪਗਾਵਾਂ ਲਗਾ ਵਾ ਭਾਈ ਕਿੰਨੇ ਵਜੇ ਭਾਈ ਕੀ ਤਿਆਰੀ ਦਰੇ ਚਵਾਈ ਭਾਈ ਇਸ ਵੇਲੇ 6 ਵਜੇ ਚੌਕ ਕੇ ਲਿਆਂਦੀਏ ਅੱਛਾ ਜੀ ਹਾਂ ਜੀ ਠੀਕ ਠੀਕਾ ਲਓ ਜੀ ਇਹ ਚਵਾਈ ਭਾਈ ਨੇ 6 ਵਜੇ ਚੋਈ ਜੇ ਵੀਡੀਓ ਦੇ ਆਪਾਂ ਭਾਈ ਕੱਲ ਹੋਣੀ ਜੋ ਤੁਸੀਂ ਕਿਹਾ ਜੱਗੇ ਭਾਈ ਲੱਗ ਕੇ ਆਏ ਆ ਮੈਂ ਬਣਾ ਹੀ ਲਈਏ ਹਾਂਜੀ ਹਾਂਜੀ ਚਲਾਂ ਕੋਈ ਗੱਲ ਨਹੀਂ ਲਓ ਜੀ ਸਾਡਾ ਕਾਹ ਤੇਰਾ ਬਹੁਤ ਚੰਗਾ ਵਾ ਮਾਹ ਦਾ ਤੇ ਸੂਆ ਤੀਸਰਾ ਤੇ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ ਜੇ ਕਰਮਾਲੀ ਦਾ ਕਰੋ ਜੀ ਕਿਆ ਕਾਣ ਪੰਡਾ ਪਾਈਆਂ ਵਾ ਜਵਾਹ ਭਾਜੀ ਬੜਾ ਲੱਗਾ ਮੈਨੂੰ ਅੱਛਾ ਜੀ ਹਾਂਜੀ ਤੇ ਜਵਾਹ ਚਾਈ ਇੱਕ ਨੰਬਰ ਹੋ ਗਈ ਹਾਂਜੀ ਕੱਟਾ ਮਗਰ ਜੋ ਭਾਜੀ ਲੈ ਲਓ ਜੀ ਮੇਲ ਕਾਫ ਇਹਦੇ ਪਿੱਛੇ ਜਿੱਥੇ ਦੋ ਰੱਖਣੀਆਂ ਭਾਜੀ ਕੱਲੀ ਬੜੀ ਮਹੀਂ ਬਿਲਕੁਲ ਬਿਲਕੁਲ ਕੰਮ ਆ ਰਿਆ ਨਹੀਂ ਚੰਗੀ ਸਾਫ ਕਰੋ ਤੇ ਦੁੱਧ ਚੰਗਾ ਕੱਢੀ ਜਾਊਗਾ ਚੱਡਾ ਜਿਹੜਾ ਬਹੁਤ ਹੀ ਚੰਗਾ ਬਣਾਇਆ ਕਰਮਾਲੀ ਨੇ ਭਾਈ ਇਹਦਾ ਮੋਲ ਫਿਰ ਮੋਲ ਤੇ ਭਾਜੀ 7 ਲੱਖ ਕਰਦੇ ਏ ਅੱਛਾ ਜੀ ਵੇਖ ਲਓ ਜਿੱਡੀ ਮੈਂ ਆਦਤ ਕਿੰਨੇ ਦੇ ਦੀਏ ਨਹੀਂ ਗੈਜ ਕਰੀ ਆਪਾਂ ਤੁਸੀਂ ਦੱਸ ਦੋ ਜੱਗੇ ਭਾਜੀ ਨਹੀਂ ਤੁਸੀਂ ਦੱਸਣਾ ਭਾਜੀ ਜਾਇ ਜੀ ਹਾਂ ਨਾ ਪਰ ਇਹ ਇੱਕ ਦਾ ਚ ਮਾਨ ਤਾਨ ਕਰ ਦਾਂਗੇ ਵੀਰ ਭਰਾ ਫੋਨ ਲਾ ਲੈ ਅੱਛਾ ਜੀ ਹਾਂ ਜੀ ਠੀਕ ਹੈ ਲਓ ਜੀ 1 ਲੱਖ 10 ਹਜ਼ਾਰ ਦੇ ਵਿੱਚ ਮਾਨ ਤਾਨ ਬਾਈ ਕਹਿੰਦਾ ਇਹ ਕਰਾਂਗੇ ਬਾਕੀ ਤੋਂ ਵੀਰ ਭਰਾ ਫੋਨ ਲਾਵੇ ਬਾਈ ਮੋੜ ਦਾਣੀ ਆ ਕਿ ਦੂਜੇ ਨਾਲ ਪਤੇ ਬਾਈ ਝੋਟੀ ਕਿਵੇਂ ਆ ਇਹ ਬਾਈ ਦੂਜਾ ਸੁਆ ਜੀ ਅੱਛਾ ਜੀ ਇੱਕ ਮਹੀਨਾ ਭਾਈ ਕੱਚੀ ਗਏ ਘਰ ਆਲਿਆਂ ਨੇ ਅੱਛਾ ਜੀ ਸਾਡੇ ਘਰੋਂ ਭਲਾ ਕੋਈ ਤੁਹਾਨੂੰ ਪਰਾ ਮਹੀਨੇ ਤੋਂ 10 ਦਿਨ ਕ ਡੰਗਰ ਵਾਤ ਵੀ ਲਾਇਆ ਇਹਦੇ ਘਾਟੂ ਹੀ ਲਾਇੰਦੇ ਆ ਕਈ ਕਹਿੰਦਾ ਤੁਸੀਂ ਕਹਿੰਦੇ ਆ ਸਾਡੇ ਘਰੋਂ ਭਾਈ ਭਲਾ ਕੁਬੀਰ ਚੈੱਕ ਲਾ ਕੇ ਲੈ ਜੀ ਠੀਕ ਹੈ ਠੀਕ ਹੈ ਹਾਂਜੀ ਇੱਕ ਮਹੀਨਾ ਕੱਚੀ ਜਹੇ ਤੇ ਕੋਈ ਹੋਰ ਸਾਹ ਨਾ ਵੀ ਭਾਂਦਾ ਜਾ ਲਵੇ ਬਾਕੀ ਸਾਹ ਛੱਡ ਕੇ ਭਾਈ ਰੇਡ ਕੋਲ ਮੇਰਾ ਇਹੋ ਪੱਖੇ ਵੀ ਰੱਖਦੀ ਹੈ ਵੇਖ ਲੋ ਲਓ ਜੀ ਨੀਲੀ ਦੇ ਵਿੱਚ ਥੋੜਾ ਯਾਦ ਵੀ ਬਾਕੀ ਭਾਈ ਝੋਟੀ ਵੀ ਵੱਡੀ ਹੈ ਕੱਦ ਵਜਨ ਬੜਾ ਹੈ ਠੀਕ ਹੈ ਠੀਕ ਹੈ ਹਾਂਜੀ ਕੱਦ ਕਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਇਸ ਕੁਆਰਟੀ ਦੇ ਸਿੰਘ ਤੋਂ ਜਿਹੜਾ ਚੰਗਾ ਲੱਗਾ ਕਰਮਾਣੀ ਨੂੰ ਥਾਣਾ ਦਾ ਸਹਿਯੋਗ ਵੀ ਚੰਗਾ ਵਾ ਲਓ ਜੀ ਕਰੋ ਬਾਕੀ ਢਿੱਲਾਂ ਤੋਂ ਲਾ ਜਿਹੜੀਆਂ ਜੇ ਕਾਫੀ ਆ ਬਾਂਦੀ ਬੜੀ ਭਾਜੀ ਪੇਲਨ ਝੋਟੀ ਨੇ 12 ਕਿਲੋ ਦੁੱਧ ਭਰਿਆ ਜੇ ਅੱਛਾ ਹੈਗਾ ਦੁੱਧੇ ਆ ਚਲੋ 13 14 ਚਵਾਈ ਜਾਵੇ ਇੰਨਾ ਬੜਾ ਠੀਕ ਹੈ ਠੀਕ ਹੈ ਲਓ ਜੀ 12 ਲੀਟਰ ਜਿਹੜਾ ਪਹਿਲੇ ਸਵੇਰੇ ਦੁੱਧ ਭਰਿਆ ਕਾ ਭਾਜੀ ਕੱਚੀ ਝੋਟੀ ਥੋੜੀ ਜੀ ਜ਼ਰੂਰ ਆ ਪਰ ਸਾਫ ਛੱਡ ਕੇ ਦੇ ਦਾਂਗੇ ਅੱਛਾ ਜੀ ਹਾਂਜੀ ਲੈ ਲਓ ਵੱਡੀ ਝੋਟੀ ਇਹ ਸਾਹ ਭਾਈ ਕਹਿੰਦਾ ਕਿੁੱਲੀ ਛੱਡਾਂਗੇ ਥਾੜਾ ਦਾ ਸੈਰ ਗਿਆ ਜਿਹੜਾ ਬਹੁਤ ਹੀ ਚੰਗਾ ਵਾ ਕਰ ਸਕਦੇ ਜੇ ਲਾਗੇ ਤਾਂ ਚੈੱਕ ਦੇਖੋ ਭਾਜੀ ਕਰ ਦੇਦਾ ਕਰਦਾ ਕੋਲ ਜਿਹੜਾ ਬਹੁਤ ਹੀ ਚੰਗਾ ਵ ਪਹਿਲਾ ਜੱਗੇ ਭਾਈ ਤਿਆਰ ਕਰਕੇ ਤੇ ਲੱਖੋਂ ਬਾਹਰ ਹੀ ਏ ਝੋਟੀ ਹਾਂਜੀ ਹੁਣ ਮੁੱਲ ਕਰਨ ਨੂੰ 80 85 ਜੋ ਮਰਜ਼ੀ ਕਰੀ ਜਾਈਏ 75000 ਦੀ ਝੋਟੀ ਦੇ ਦਈਏ ਘੋੜ ਕਰ ਦਈਏ ਹਾਂ ਨਾ 72000 ਦੀ ਦੇ ਰਹੀ ਏ ਕਰ ਦੋ ਜੈ ਜੀ ਪੂਰੇ 70 ਦੀ ਭਾਈ ਦੇ ਰਾਂਗੇ ਠੀਕ ਹੈ ਜੀ ਹਾਂਜੀ ਬਾਕੀ ਵੀਰ ਭਰਾ ਫੋਨ ਲਾਵੇ ਲੋੜ ਦੇਣੀ 70000 ਦੇ ਵਿੱਚ ਭਾਈ ਕਹਿੰਦਾ ਕਿ ਕੋਈ ਵੀਰ ਭਰਾ ਫੋਨ ਲਾਵੇ ਮੋੜਨਾ ਨਹੀਂ ਕੇ ਹਾਂਜੀ ਬਾਕੀ ਭਾਈ ਸਾਨੂੰ ਪਤਾ ਮੀਨਾ ਸਾਹਿਬ ਕੇ ਕੋਲਾ ਗੋਵੀਰ ਵੇਚ ਵੀ ਲਵੇ ਖੜਕੇ ਤਾਂ ਵੀ 15-2000 ਮੈਂ ਛੱਡੂਗੀ ਛੱਡਦੀ ਆ ਛੱਡਦੀ ਹਾਂਜੀ ਕੋਲ ਜੀ ਲਓ ਜੀ ਕਾਟ ਕਾਟ ਚੰਗਾ ਵਾ ਇੱਧਰ ਦੁੱਧ ਦਾ ਡਰਮ ਜਿਹੜਾ ਹਾਂਜੀ ਰੈਡੀਨ ਰੈਸੀਡੈਂਟ ਟੈਂਕ ਕਰਦੀ ਆ ਕਰਮਾਲੀ ਚਲੋ ਕੋਈ ਚੰਗੀ ਸਾਹ ਬੜਾ ਲੈ ਜੀ ਦੁੱਧ ਚੰਗਾ ਬੱਢੀ ਵੱਡੀ ਮੈਂ ਭਾਜੀ ਪੂਰੀ ਹੱਥ ਕਾਟ ਬਹੁਤ ਤਕੜੀ ਆ ਤੇ ਰੇਟ ਬਾਈ ਦੇ ਤੁਹਾਨੂੰ ਬੜਾ ਬਿਲਕੁਲ ਨਿਗੇ ਨਿਗੇ ਹੁੰਦੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਕਰੋ ਚੈਨਲ ਨੂੰ ਭਾਈ ਜੀ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਜਿਹੜੇ ਕੋਈ ਅੱਗੇ ਵੀਰ ਭਰਾਣੇ ਬੱਝੂ ਪ੍ਰੇਤਨ ਦਾ ਦੇ ਵਾਸਤੇ ਆਸਾਨ ਹੋ ਜਾਂਦਾ ਵ ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਇਹ ਸਾਰੇ ਵੱਡੇ ਸਾਲਖ ਭਰਾਵਾਂ ਦਾ